ਬੈਕ ਕਰ ਲਾ ਮਾੜਾ ਜਿਹਾ। ਓਏ ਬੈਕ ਕਰ ਲਾ।
ਭੈਣ ਦਾ ਯਾਰ ਆਸ਼ੇ ਨੂੰ ਧੱਕਾ ਲਾ ਲੈ ਉਰਲੇ ਟਾਇਰ ਨੂੰ।
ਉੱਠਦਾ। ਧੱਕਾ ਲਾ ਦੇ ਉਰਲੇ ਟਾਇਰ ਨੂੰ, ਧੱਕਾ ਲਾ ਦੇ ਉਰਲੇ ਟਾਇਰ ਨੂੰ। ਚੱਲ। ਆਹ ਫੜ ਮੋਬਾਈਲ, ਮੈਂ ਖਿੱਚ ਕਢਾਉਣਾ ਇੱਥੋਂ। ਐਂ ਫਿਰ ਸਿੱਧਾ ਰੱਖੀਂ ਮੈਂ ਕਰਨੀ। ਚੱਲ ਮੈਂ ਨਾ ਤੁਰਦੀ। ਕਿੱਕ ਮਾਰ ਲਾ, ਹੁਣ ਨਹੀਂ ਚੱਕਣੀ। ਇੱਕ ਮਿੰਟ ਰੁਕ ਜੀ, ਰੁਕ ਜੀ। ਚੱਲ ਤੇ ਬੈਕ ਨਾ ਹੁੰਦਾ ਹੀ। ਚੱਲ ਕੱਢ। ਗੋਹੀ ਬਾਹਲੀ ਭਾਰੀ ਆ ਵਾ ਇੱਥੇ ਜੇ। ਭਾਵੇਂ ਨੇ ਪਰਾਂ ਨੂੰ ਭੱਜੀ ਉੱਥੋਂ। ਬੈਟਰੀ ਗਈ। ਬੰਦ ਨਾ ਹੋਣ ਦੇਈਂ ਹੁਣ। ਖੜਾ ਹੋ ਓਏ, ਆਸ਼ੇ ਵਾਂਗੂ ਖੜਾ ਹੋ ਗਿਆ। ਬੰਦ ਨਾ ਹੋਣ ਦੇ। ਫਿਰ ਕਲੱਚ ਇਹਦਾ ਕਸਣ ਵਾਲਾ, ਰੁਕ ਜਾ। ਕਲੱਚ ਕੱਸ ਕੇ ਰੁਕ ਜਾ। ਓਏ ਖੜਾ ਹੁੰਦਾ ਓਏ, ਖੜਾ ਹੁੰਦਾ ਮੈਂ ਮੋਟਰਸਾਈਕਲ ਓਏ। ਓ ਗੇਅਰ ਤਾਂ ਨਹੀਂ ਵੱਡਾ ਪਾਈ ਬੈਠਾ? ਗੇਅਰ ਤਾਂ ਨਹੀਂ ਵੱਡਾ ਪਾਈ ਬੈਠਾ ਦੂਜਾ? ਇਹ ਪਹਿਲੇ ਗੇਅਰ 'ਚ ਥੋੜਾ ਜਿਹਾ ਵੱਧ ਉਹ ਕਰਦਾ ਹੈਗਾ। ਮੋਟਰਸਾਈਕਲ ਉੱਠ ਖੜਦਾ ਮੂਹਰੋਂ। ਕੀ ਹੋ ਗਿਆ? ਚੈਨ ਤਾਂ ਨਹੀਂ ਲਹਿ ਗਈ ਕਿਤੇ? ਇਹ ਲਹਿ ਜਾਂਦੀ ਐ ਇਹਦੀ ਚੈਨ। ਨਹੀਂ ਨਹੀਂ, ਚੈਨ ਤਾਂ ਨਹੀਂ ਲਹੀ ਗਈ। ਕਲੱਚ ਕਸਣ ਵਾਲਾ ਹੁਣ ਫਿਰ। ਹੋ ਗਿਆ ਕੰਮ? ਹੋ ਗਿਆ। ਪੂਜਾ ਦਾ ਗੁੱਗਾ। ਨਹੀਂ, ਗੇਅਰ ਨਹੀਂ ਲੈਂਦਾਗਾ। ਗੇਅਰ ਨਹੀਂ ਲੈਂਦਾਗਾ।
ਗੇਅਰ ਲੈ ਕੇ ਤੁਰਦਾ ਨਹੀਂਗਾ।
ਪੂਜਿਆ ਗਿਆ ਫਿਰ। ਚੱਲ ਕੋਈ ਨਾ। ਲੈ ਵੀ, ਇਹ ਕਿੰਨਾ ਖਰਚਾ ਪੈ ਗਿਆ ਇਹਨੂੰ ਹੁਣ ਮੋਟਰਸਾਈਕਲ ਦਾ? ਇਹ ਰੁਕ ਜਾ 2 ਮਿੰਟ, ਠੰਡਾ ਹੋ ਲੈਣ ਦੇ। ਤੁਰ ਪਊਗਾ ਮੇਰੇ ਹਿਸਾਬ ਨਾਲ ਤਾਂ।
ਉਹੀ ਕੰਮ ਸੀ, ਕਲੱਚ ਢਿੱਲੀ ਕਰਨ ਵਾਲੀ ਸੀਗੀ। ਆ ਖੜਾ ਹੋਈ ਜਾਂਦਾ।
ਧੱਕਾ ਲਾ ਦੋ ਯਾਰ ਥੋੜਾ ਜਿਹਾ।